ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਆਪਾਂ ਆਰਕੇ ਐਗਰੋ ਸੁਨਾਮ ਤੋਂ, ਤੇ ਆਹ ਬਹੁਤ ਵਧੀਆ ਪ੍ਰੋਡਕਟ ਹੈ ਜੀ ਆਪਣਾ। ਤੇ ਇੱਕ ਮਿੰਟ ਦਾ ਤੇ ਪੱਚੀ ਤੋਂ ਤੀਹ ਲੀਟਰ ਦਾ ਫਲੋ ਹੈ ਜੀ। ਛੱਡੋਗੇ ਰੁਕ ਜੂਗਾ, ਦੱਬੋਗੇ ਤਾਂ ਚੱਲੂਗਾ। ਵਧੀਆ ਫਲੋ ਚ ਹੈ, ਆਮ ਕਿਸਾਨ ਵਾਸਤੇ ਬਹੁਤ ਘੈਂਟ ਚੀਜ਼ ਹੈ। ਇੱਕ ਮਿੰਟ ਦਾ ਪੱਚੀ ਤੀਹ ਲੀਟਰ ਫਲੋ, ਕੁੱਲ ਪੱਚੀ ਸੌ ਰੁਪਏ ਚ। ਚੌਦਾਂ ਫੁੱਟ ਪਾਈਪ ਹੈ, ਇਹਦੇ ਨਾਲ ਗਨ ਹੈ ਤੇ ਮੋਟਰ ਹੈ। ਇਹ ਕਿੱਟ ਹੈ ਤੁਹਾਡੀ ਸਾਰੀ, ਦਿਖਾ ਦੇਣਾ ਮੈਂ ਤੁਹਾਨੂੰ। ਵਧੀਆ ਕੁਆਲਿਟੀ ਚ ਵਾਰੰਟੀ ਨਾਲ ਆਪਣੀ ਕਿੱਟ ਹੈ ਜੀ ਇਹ। ਤੇ ਬਾਕੀ ਜਿਹੜਾ ਇਹ ਮਾਡਲ ਹੈ ਜੀ ਆਪਣਾ, ਡਿਜੀਟਲ ਮਾਡਲ ਹੈ, ਬਹੁਤ ਘੈਂਟ ਚੀਜ਼ ਹੈ।
ਤੇ ਸਪੈਸ਼ਲ thanks goes to ਸਾਡੇ ਸਪਾਂਸਰਸ Samiksha Steel, Virdi Agro, G G Agrotech, D K T Tyres, Gurdeep, New Gurdeep Agro, Shield Lubricant.
ਤੇ ਇਹ 'ਚ ਆਪਾਂ ਲੀਟਰਾਂ 'ਚ ਭਰ ਕੇ ਵੀ ਪਾ ਸਕਦੇ ਹਾਂ ਤੇ ਪੈਸਿਆਂ 'ਚ ਵੀ ਭਰ ਕੇ ਪਾ ਸਕਦੇ ਹਾਂ। ਇਹਨੂੰ ਇੱਥੋਂ ਦੱਬ ਕੇ, ਚਾਹੇ ਦੋ ਸੌ ਦਾ ਪਾਓ, ਤਿੰਨ ਸੌ ਦਾ ਪਾਓ, ਲੀਟਰਾਂ 'ਚ ਪਾਓ, ਜਿਵੇਂ ਮਰਜ਼ੀ ਪਾਓ। ਜਿੰਨੀ ਵੀ ਮੰਨ ਲਓ ਤੁਹਾਨੇ ਡੀਜ਼ਲ ਪਾਇਆ ਤੇ ਪਰਚੀ ਕੱਢਣੀ ਹੈ, ਆ ਲਓ ਜੀ, ਤੁਹਾਨੂੰ ਨਾਲ ਦੀ ਨਾਲ ਪਰਚੀ ਵੀ ਦੇਊਗਾ। ਸਾਰਾ ਦੱਸੂਗਾ ਵੀ ਇੰਨੇ ਲੀਟਰ ਇੰਨੇ ਪੁਆਇੰਟ, ਅਠਾਸੀ ਰੁਪਏ ਚਾਲੀ ਦੇ ਪੈਸੇ ਦੇ ਹਿਸਾਬ ਨਾਲ ਇੱਕ ਲੀਟਰ ਛਿਹੱਤਰ ਪੁਆਇੰਟ ਆ, ਸਾਰਾ ਕੁਝ ਦੱਸੂਗਾ ਜੀ।
ਸਾਡੇ ਸਪਾਂਸਰਸ ਨੇ, ਧੰਨਵਾਦ ਹੈ ਉਹਨਾਂ ਦਾ। ਤੇ ਜਿੰਨੇ ਵੀ ਮਹਿਮਾਨ, ਤੁਸੀਂ ਸਾਰੇ ਮਹਿਮਾਨ ਹੋ। ਕਿਸਾਨ ਵੀਰ ਪਹੁੰਚੇ ਨੇ ਦੂਜੇ ਦਿਨ ਦੇ ਵਿੱਚ।
ਇਹ ਆ ਚੱਕੋ, ਬਣ ਗਿਆ। ਜਿਹੜਾ ਇਹ ਮਾਡਲ ਹੈ ਜੀ, ਡਿਜੀਟਲ ਮਾਡਲ ਹੈ, ਇਹ ਬਹੁਤ ਘੈਂਟ ਚੀਜ਼ ਹੈ। ਤੇ ਇਹਨੂੰ ਆਪਾਂ ਲੀਟਰਾਂ 'ਚ ਭਰ ਕੇ ਵੀ ਪਾ ਸਕਦੇ ਹਾਂ, ਇਹਨੂੰ ਆਪਾਂ ਪੈਸਿਆਂ 'ਚ ਭਰ ਕੇ ਵੀ ਪਾ ਸਕਦੇ ਹਾਂ ਇੱਥੋਂ। ਤੇ ਸਾਰਾ ਇਹ ਰਿਕਾਰਡ ਰੱਖੂਗਾ ਤੇ ਨਾਲ ਇਹ ਤੁਹਾਨੂੰ ਪਰਚੀ ਵੀ ਦੇਊਗਾ। ਵਧੀਆ ਹੈਵੀ ਮਾਡਲ ਹੈ, ਇੱਕ ਮਿੰਟ ਦਾ ਪੰਜਾਹ ਲੀਟਰ ਦਾ ਇਹਦਾ ਫਲੋ ਹੈ, ਚੌਦਾਂ ਫੁੱਟ heavy hydraulic pipe auto gun ਦੇ ਨਾਲ ਹੈ। ਤੇ ਇਹਨੂੰ ਹੋਰ ਘੈਂਟ ਚੀਜ਼ ਇਹ 'ਚ ਕੀ ਹੈ, ਇਹਨੂੰ ਆਪਾਂ ਬਿਜਲੀ ਤੇ ਵੀ ਚਲਾ ਸਕਦੇ ਹਾਂ, ਬੈਟਰੀ ਤੇ ਵੀ ਚਲਾ ਸਕਦੇ ਹਾਂ। ਇੱਥੇ ਚੱਲ ਰਿਹਾ ਜੀ ਬਿਜਲੀ ਤੇ, ਆਹ ਸਵਿੱਚ ਨੂੰ ਨੀਚੇ ਕਰੋ ਇਹ ਬੈਟਰੀ ਤੇ ਚੱਲੂਗਾ ਜੀ, ਉੱਪਰ ਕਰੋ ਇਹ ਬਿਜਲੀ ਤੇ ਚੱਲੂਗਾ ਜੀ।
ਹਾਂ,
ਤੇ ਉਦੋਂ ਬਾਅਦ ਚ ਆਪਣੇ ਲਵੇ ਇਹ ਮਾਡਲ ਆ ਗਿਆ ਜੀ। ਹੋਰ ਪ੍ਰਾਈਸ ਹੈ ਜੀ ਇਹਦਾ ਇੱਕੀ ਹਜ਼ਾਰ। ਉਦੋਂ ਬਾਅਦ ਆਪਣੇ ਲਵੇ ਜੇ ਹੋਰ ਜ਼ਿਆਦਾ ਮੰਨ ਲਓ ਲਗਾਤਾਰ ਹੀ ਤੇਲ ਪਾਉਣਾ, ਇੱਕ ਮਿੰਟ ਦਾ ਅੱਸੀ ਲੀਟਰ ਦਾ ਫਲੋ ਹੈ, ਸਾਢੇ ਸੱਤ ਸੌ ਐਚ ਪੀ ਮੋਟਰ ਲੱਗੀ ਹੋਈ ਹੈ, ਡਿਜੀਟਲ ਹੈ, ਬਹੁਤ ਘੈਂਟ ਚੀਜ਼ ਹੈ, ਜਿਹਨੇ ਬਾਹਲਾ ਹੀ ਨਜਾਇਜ਼ ਹੀ ਵਰਤਣਾ ਹੈ, ਸਤਾਰਾਂ ਹਜ਼ਾਰ ਪੰਜ ਸੌ ਦਾ ਪੈ ਜਾਊਗਾ ਜੀ। ਹੋਰ ਪੈਸੇ ਘੱਟ ਲਾਉਣੇ ਨੇ, ਘੱਟ ਖਪਤ ਹੈ, ਇੱਕ ਮਿੰਟ ਦਾ ਪੰਜਾਹ ਲੀਟਰ ਡਿਜੀਟਲ ਪੰਦਰਾਂ ਹਜ਼ਾਰ ਦਾ ਪੈ ਜਾਊਗਾ। ਬਹੁਤ ਘੈਂਟ ਚੀਜ਼ ਹੈ, ਸਾਰੀ ਅਸੈਸਰੀ ਇਹਦੇ ਨਾਲ ਵੀ ਹੈ, ਇਹਦੇ ਨਾਲ ਵੀ ਹੈ, ਇੱਕੋ ਜਿਹੀ ਅਸੈਸਰੀ ਸਾਰਿਆਂ ਨਾਲ ਹੀ ਮਿਲੂਗੀ। ਹਾਂ, ਡੀਸੀ ਕਰੰਟ ਹੈ, ਇਹ ਦੋਨਾਂ ਤੇ ਆਪਸ਼ਨ ਚਲਾਉਣਾ, ਦੋਨਾਂ ਤੇ ਵੀ ਚੱਲ ਜਾਊਗਾ, ਕੋਈ ਵਹਿਮ ਨਹੀਂ ਹੈਗਾ। ਜੇ ਜ਼ਿਆਦਾ ਫਿਰ ਐਕੂਰੇਸੀ, ਹਾਈ ਐਕੂਰੇਸੀ ਜਾਣਾ ਜੀ, ਤੇਲ ਵੇਚਣਾ ਤਾਂ ਤਾਂ ਫਿਰ ਬੰਬਾਟਾ ਹੀ ਹੈ, ਸਿਰਾ ਸੋਨਟ ਬਾਲ ਇਹ 'ਚ ਲੱਗਿਆ ਹੋਇਆ, ਬਹੁਤ ਜ਼ਿਆਦਾ ਘੈਂਟ ਚੀਜ਼ ਹੈ। ਅੱਸੀ ਤੋਂ ਸੌ ਲੀਟਰ ਪਾਊਗਾ ਇਹ ਤੇਲ ਵਿੱਚੋਂ, ਨਜ਼ਾਰੇ ਲਓ। ਹੋਰ ਸਸਤਾ ਲੈਣਾ, ਵਿਦਆਊਟ ਮੀਟਰ ਆ ਜਾਊਗਾ, ਵਿਦਆਊਟ ਮੀਟਰ ਆ ਜਾਊਗਾ, ਆਟੋ ਕੱਟ ਗਨ ਦੇ ਨਾਲ ਆਊ, ਪੰਜਾਹ ਲੀਟਰ ਫਲੋ ਦੇ ਨਾਲ ਆਊ। ਬਹੁਤ ਘੈਂਟ ਚੀਜ਼ ਹੈ, ਘੱਟ ਪੈਸਿਆਂ 'ਚ, ਪੈਂਹਠ ਸੌ ਪਝੱਤਰ ਸੌ 'ਚ। ਐਗਰੋ ਸੁਨਾਮ ਨੇੜੇ ਬੱਸ ਸਟੈਂਡ ਕੋਲ ਆਪਣੀ ਸ਼ਾਪ ਹੈ ਜੀ, ਤੇ ਆਲ ਇੰਡੀਆ ਡਿਲੀਵਰੀ ਹੈ, ਤੁਸੀਂ ਫੋਨ ਤੇ ਆਰਡਰ ਕਰਕੇ ਵੀ ਮੰਗਾ ਸਕਦੇ ਹੋ। ਤੇ ਜਿਸ ਮੇਰੇ ਵੀਰ ਨੇ ਵਿਜ਼ਿਟ ਕਰਨਾ ਤਾਂ ਸੁਨਾਮ ਸ਼ਹਿਰ ਬੱਸ ਸਟੈਂਡ ਕੋਲ ਆ ਕੇ ਸਾਡੇ ਲਈ ਵਿਜ਼ਿਟ ਕਰ ਸਕਦਾ ਜੀ। ਸਤਿ ਸ਼੍ਰੀ ਅਕਾਲ ਜੀ। ਫੋਨ ਨੰਬਰ ਹੈ ਜੀ ਆਪਣਾ ਅੱਠ ਨੌਂ ਛੇ ਅੱਠ ਜ਼ੀਰੋ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ। ਸਤਿ ਸ਼੍ਰੀ ਅਕਾਲ ਜੀ।